ਉਹਨੂੰ ਮੋਟੇ ਦਿਮਾਗ ਦੀ, ਉਹਨੂੰ ਬੋਲਣ ਤੇ ਵੀ ਤਜੀਬ ਨਹੀਂ, ਤਰੀਕ ਨਹੀਂ ਹੈ, ਤਜਰਬਾ ਨਹੀਂ, ਬੋਲਣ ਦਾ, ਮਾਨ ਤਾਨ ਕਰਨ ਦਾ ਪਤਾ ਨਹੀਂ ਉਹਨੂੰ। ਐਵੇਂ ਆਊਟ ਆਫ ਬੋਡੀ ਬੋਲੀ ਜਾਂਦੀ ਹੈ। ਐ ਨਹੀਂ ਪਤਾ ਵੀ ਆਪਦਾ ਰੱਖਣਾ ਜਾਂ ਆਖਣਾ ਕਿ ਨਹੀਂ। ਅੱਗੇ ਵੀ ਆਖ ਤੱਕ ਕਿਸਾਨਾਂ ਨੂੰ ਇੰਨੀ ਨਿੰਦਿਆ ਕਰੀ ਕਿ ਬੁੜੀਆਂ ਨੂੰ ਇਕੱਠੀਆਂ ਕਰ ਲੈਂਦੇ 100-100 ਰੁਪਏ ਪਿੱਛੇ, ਤੇ ਬੁੜੀਆਂ ਕੋਈ 100-100 ਰੁਪਏ ਪਿੱਛੇ ਥੋੜ੍ਹੇ ਜਾਂਦੀਆਂ, ਆਪਦੇ ਬੱਚਿਆਂ ਦੀਆਂ ਜਾਇਦਾਦਾਂ ਜਾਂਦੀਆਂ ਸੀ। ਮੋਦੀ ਸਾਹਿਬ ਨੇ ਕਿਹਾ ਕਿ ਮੈਂ ਸਾਰਿਆਂ ਦੀ ਜਾਇਦਾਦਾਂ ਖੋਹਣੀਆਂ, ਮੈਂ ਦਿਹਾੜੀਏ ਰੱਖੂੰਗਾ। ਤੇ ਫਿਰ ਜਿਹੜਾ ਪੰਜਾਬੀ ਹੁੰਦਾ, ਜਿਹੜੇ ਪੰਜਾਬ ਦੇ, ਉਹ ਅਣਖ ਬਹੁਤ ਮੰਨਦਾ, ਉਹ ਦਿਹਾੜੀ 'ਤੇ ਨਹੀਂ ਜਾਂਦਾ, ਉਹ ਨਫ਼ਰਤ ਮੰਨਦੇ ਦਿਹਾੜੀ ਦੀ ਵੀ ਕਰਕੇ ਖਾਣਾ। ਮਹਾਰਾਜ ਨੇ ਰਿਜ਼ਕ ਰੋਜੀ ਸਾਨੂੰ ਦਿੱਤੀ ਹੈ, ਗੁਰੂ ਨਾਨਕ ਦੇਵ ਨੇ ਜਾਂ ਗੁਰੂਆਂ ਨੇ, ਤੇ ਫਿਰ ਜਾਇਦਾਦਾਂ ਛੱਡੀਆਂ ਕਿਉਂ ਜਾਂਦੀਆਂ? ਉਹ ਤਾਂ ਮਰਨਾ ਭੈੜਾ ਤੇ ਅਣਖ ਛੱਡਣੀ ਔਖੀ ਹੈ ਉਹਨਾਂ ਨੂੰ। 100-100 ਦੇ ਕੇ ਤੇਰਾ ਭਲਾ ਜੇ 100-100 ਕਿੱਥੋਂ ਸਾਨੂੰ ਦਿੱਤਾ ਹੈ? ਅਸੀਂ ਤਾਂ ਆਪਦੇ ਬੱਚਿਆਂ ਦੀ ਜਾਇਦਾਦ ਖਾਤਰ ਗਏ ਸਾਂ ਵੀ ਜਦੋਂ ਸਾਡਾ ਜਾਇਦਾਦ ਹੀ ਖੋਹ ਲਈਆਂ, ਫਿਰ ਸਾਨੂੰ ਮਗਰੇ ਆਉਣ ਵਾਲੇ ਬੱਚੇ ਕੀ ਆਖਣਗੇ, ਤੁਸੀਂ ਮਰੇ ਸੋ, ਤੁਸੀਂ ਰੋਕੇ ਨਾ, ਤੁਸੀਂ ਤਾਂ ਮਰ ਜਾਂਦੇ। ਫਿਰ ਭਈ ਅਸੀਂ ਤਾਂ ਮਰਨ ਗਏ ਸਾਂ ਤੇ ਵੀ ਜਾਇਦਾਦਾਂ ਨਹੀਂ ਛੱਡਣੀਆਂ ਤੇ ਮਰ ਜਾਂਗੇ। ਜੇਲ੍ਹਾਂ 'ਚ ਦੇ ਲਏ, ਮਾਰਦੇ ਖੁਰਦੇ ਖੋਹਲੇ, ਪਰ ਆਪਦਾ ਸਿਦਕ ਨਹੀਂ ਹਾਰਾਂਗੇ। ਆਪਦਾ ਸਿਰ ਜਾਵੇ ਤੇ ਜਾਵੇ ਤੇ ਸਾਡਾ ਸਿੱਖੀ ਸਿਦਕ ਨਾ ਜਾਵੇ। ਇਸ ਤੇ ਭਾਈ ਵੀ ਪੰਜਾਬੀ ਲੋਕ ਬੁੱਝ ਲਏ, ਪਰ ਜਿਹੜੇ ਜੇ ਸਿੱਖ ਨੂੰ ਗੁਰੂ ਦੇ, ਉਹ ਤਾਂ ਫਿਰ ਆਪਦੇ ਤੱਤੀਆਂ ਤਵਾਂ ਤੇ ਬਹਿ ਬਹਿ ਕੇ ਗਏ ਬੱਚੇ ਨੀਹਾਂ 'ਚ ਨਾਲੇ, ਫਿਰ ਉਹ ਤਾਂ ਆਪਦੇ ਆਪਦੀ ਜਿਹੜੀ ਕਰਨੀ ਉਹਨਾਂ ਉਹ ਉਵੇਂ ਹੀ ਉਹਨਾਂ ਨੇ ਪਕਾਤੀਆਂ ਤੇ ਉਵੇਂ ਹੋਣੀਆਂ, ਤੇ ਕਿਸਾਨ ਵੀ ਉਵੇਂ ਹੀ ਪਕਾਉਣਗੇ। ਕੇਸ ਵੀ ਕੀਤਾ ਸੀ, ਰੱਖ ਲਾ ਵੀ ਆਪਣੀ ਤਾਂ ਰੱਖ ਲਾ ਵੀ ਜਦੋਂ ਨਿੰਦਕ ਕਰਦੀ ਸੀ, ਸਾਰਾ ਭੈਣ ਭਈਆ ਦਾ ਸੀ ਵੀ ਤੂੰ ਕਰ, ਤੇਰੇ ਹੱਥੋਂ ਹੋਊਗਾ ਤੇ ਅਜੇ ਤੱਕ ਦੁਸ਼ਮਣੀ ਸੀ, ਕਿਉਂ ਕਰਨੀ ਸੀ?
ਕੋਈ ਆਇਆ ਫੈਸਲਾ ਉਹਦਾ ਕੇਸ ਦਾ ਕੋਈ?
ਫੈਸਲੇ ਤਰੀਕਾਂ ਪਈ ਜਾਂਦੀਆਂ, ਉਹਨੂੰ ਰੱਖ ਲਾ ਵੀ ਬੰਦੇ ਘੇਰੀ ਬਾਹਰੋਂ ਵੀ ਉੱਥੋਂ ਰੱਖ ਲਾ ਵੀ ਤੂੰ ਵਕੀਲ ਨੂੰ ਕਹਿੰਦੀ ਝਗੜਨਾ ਮੇਰੀ ਥਾਂ, ਤੇ ਵਕੀਲਾਂ ਦਾ ਮੈਂ ਨਾ ਝਗੜੂੰਗਾ, ਅਗਲੇ ਵਕੀਲ ਹੋਰ ਕਰ ਲੈਣਗੇ, ਮੈਨੂੰ ਤਾਂ ਝਗੜਨਾ ਹੀ ਪੈਣਾ।
ਕੱਲ੍ਹ ਮਾਤਾ ਉਹਨੇ ਜਿਹੜਾ ਥੱਪੜ ਮਾਰਿਆ ਆਪਣੇ ਪੰਜਾਬ ਦੀ ਕੁੜੀ ਸੀਗੀ, ਤੁਸੀਂ ਉਸ ਬਾਰੇ ਕੀ ਕਹੋਗੇ? ਉਹਨੂੰ ਡਿਸਮਿਸ ਵੀ ਕਰਤਾ ਹੈ, ਕੀ ਕਹੋਗੇ?
ਤੇ ਉਹਨੂੰ ਡਿਸਮਿਸ ਕਿਉਂ ਕਰਨਾ ਸੀ? ਉਹਨੇ ਤਾਂ ਬਹਾਦਰੀ ਕਰੀ, ਉਹ ਤਾਂ ਭਲੀ ਮਾਂ ਦੀ ਧੀ ਸੀ ਜਿਹਨੇ ਇੰਨਾ ਕਰਮ ਕਰਿਆ। ਹਰੇਕ ਮਰਨ ਤੋਂ ਡਰਿਆ ਨੇ, ਪਰਵਾਹ ਹੀ ਨਹੀਂ ਸੋਚੀ। ਕੋਈ ਅੱਤਵਾਦ ਨਹੀਂ, ਅੱਤਵਾਦੀ ਤਾਂ ਕੋਈ ਨਹੀਂ ਭਾਈ। ਕਿਸਾਨ ਤਾਂ ਬੇੜਾ ਪੂਰਾ ਕਰਦੇ, ਕਮਾਈ ਕਰਕੇ ਖਾਂਦੇ, ਜਨਤਾ ਦੀ ਪਾਲਣਾ ਕਰਦੇ ਹੈ। ਕੋਈ ਭਾਈ ਕਿਸਾਨ ਮਾੜੇ ਨਹੀਂ। ਜੇ ਕਿਸਾਨ ਨਾ ਹੋਣ ਤੇ ਕੋਈ ਰਾਜੇ ਬੈਠੇ ਜਿਹੜੇ ਕੁਰਸੀਆਂ ਗੱਦੀਆਂ ਤੇ ਉੱਥੇ, ਉਹ ਥੋੜ੍ਹਾ ਹੀ ਕੋਈ ਅਨਾਜ ਉਹਨਾਂ ਨੂੰ ਖਾਂਦਾ, ਕਿਸਾਨਾਂ ਦਾ ਕਮਾਇਆ ਖਾਂਦੇ ਆ।